ਲੋਕਾਂ ਦਾ ਕੰਮ ਹੈ ਕਹਿਣਾ ਤੇ ਸਾਡਾ ਕੰਮ ਹੈ ਸਹਿਣਾ।
Dr Gurinder Singh rangarita ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਸੀ, ਤੁਸੀਂ ਉਹਨਾਂ ਨੂੰ ਆਪਣੇ ਭਰਾ ਸਮਝਦੇ ਹੋ?
ਗੁਰਿੰਦਰ ਰੰਗਰੇਟਾ ਜੀ ਉਹਨਾਂ ਦੇ ਵਿੱਚੋਂ ਇੱਕ ਨੇ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ।
ਕੀ Dr Gurinder Singh rangarita ਨੇਗੇ, ਕੀ ਹੁਣ ਉਹ BJP join ਕਰ ਲਈ, ਕੀ ਆਪਣੇ ਲੋਕਾਂ ਦਾ ਪੱਖ ਪੂਰਨਗੇ? ਕਿ ਜਿਹੜੀਆਂ ਸਮੱਸਿਆ ਤੋਂ ਐਸਸੀ ਲੋਕ ਪੀੜਤ ਨੇ, ਕਿ ਉਹਨਾਂ ਸਮੱਸਿਆ ਦੇ ਉੱਤੇ ਕੋਈ ਰਾਹਤ ਉਹਨਾਂ ਨੂੰ ਮਿਲੂਗੀ, ਉਹਨਾਂ ਦੇ ਉਹਨਾਂ ਜ਼ਖਮਾਂ ਦੇ ਉੱਤੇ ਕੋਈ ਮੱਲਮ ਲੱਗੂਗੀ?
ਚਲੋ, ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ Punjab ਦੇ ਲੀਡਰ ਆ, ਉਹ ਬਹੁਜਨ ਸਮਾਜ ਪਾਰਟੀ ਦੇ ਵਿੱਚ ਭਾਵੇਂ ਉਹਨਾਂ ਨੇ ਆਪਣਾ ਨਾਮ ਕਮਾਇਆ, ਪਰ ਜਦ ਕਿ ਨੁਮਾਇੰਦਗੀ ਕਿਤੇ ਨਾ ਕਿਤੇ ਹੋਰ ਸਰਕਾਰ ਦੇ ਵਿੱਚ, ਉਹਨਾਂ ਦਾ ਆਪਣਾ ਨਿੱਜੀ ਫੈਸਲਾ। ਪਹਿਲਾਂ ਉਹ ਕਿਉਂ ਮਾੜਾ ਕਹਿੰਦੇ ਸੀ, ਅੱਜ ਉਹ ਕਿਉਂ ਚੰਗਾ ਕਹਿ ਰਹੇ ਆ? ਜ਼ਰੂਰਤ ਹੀ ਨਹੀਂ ਸੀ। ਅਸੀਂ ਮਜਬੂਰ ਹੋ ਕੇ ਸਭ ਤੋਂ ਪਹਿਲਾਂ ਜਦੋਂ ਸੰਗਠਨ ਬਣਿਆ ਤਾਂ ਅਸੀਂ ਧਰਮਸੋਤ ਜੀ ਉਦੋਂ ਕੈਬਨਿਟ ਮੰਤਰੀ ਸੀ, ਅਸੀਂ ਪਹਿਲਾਂ ਇਕੱਠ ਹੀ ਉਹਨਾਂ ਕੋਲੇ ਕਰਕੇ ਗਏ ਸੀ ਵੀ ਸਾਨੂੰ ਦੱਸੋ। ਅਸੀਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਨਿਰੋਲ ਲੋਕ ਇਕੱਠੇ ਹੋਏ ਆ, 100 ਬੰਦਾ ਸੀ ਨਾਭੇ ਭੁੱਲਰ ਰਿਜ਼ੋਰਟ ਦੇ ਵਿੱਚ ਇਕੱਠੇ ਹੋਏ ਸੀ। ਉੱਥੇ ਉਹਨਾਂ ਕੋਲੇ ਅਸੀਂ ਆਪਣੀਆਂ ਗੱਲਾਂ ਰੱਖੀਆਂ ਸੀ। 100 ਬੰਦਾ ਸੀ ਘੱਟੋ ਘੱਟ, ਤੇ ਉਹਨਾਂ ਕੋਲੇ ਅਸੀਂ ਕੁਝ ਗੱਲਾਂ ਰੱਖੀਆਂ ਸੀ, ਪਰ ਉਹਨਾਂ ਨੇ ਸਾਰੀਆਂ ਸਾਰੀਆਂ ਸਾਡੀਆਂ ਗੱਲਾਂ ਨੂੰ ਇਗਨੋਰ ਕਰਕੇ।
ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ। ਲੰਘੇ ਦਿਨ ਜਿਹੜੀ ਬੜੀ ਚਰਚਾ ਚੱਲ ਰਹੀ ਆ ਲੁਧਿਆਣੇ ਤੋਂ ਜਿਹੜੇ Dr Gurinder Singh rangarita ਨੇ, ਕਿ ਉਹਨਾਂ ਨੇ BJP ਜਿਹੜੀ ਜੁਆਇਨ ਕਰ ਲਈ ਆ। ਉਹ ਸੋਸ਼ਲ ਮੀਡੀਆ ਤੇ ਅਕਸਰ ਗੱਲ ਕਹਿੰਦੇ ਸੀ ਕਿ ਅਸੀਂ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਦਿੰਦੇ, ਅਸੀਂ ਲੋਕ ਪੱਖੀ ਗੱਲ ਕਰਨੀ ਆ, ਲੋਕਾਂ ਦੇ ਹੱਕ ਦੇ ਵਿੱਚ ਭੁਗਤਣਾ। ਆਪਣੇ ਨਾਲ ਜੁੜੇ ਨੇ ਅੱਜ ਮਾਸਟਰ ਬਲਵਿੰਦਰ ਸਿੰਘ ਅਲੀਪੁਰ, ਜਿਹੜੇ ਅਕਸਰ ਸੋਸ਼ਲ ਮੀਡੀਆ ਦੇ ਨਾਲ ਜੁੜੇ ਰਹਿੰਦੇ ਨੇ। ਮਾਸਟਰ ਜੀ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਨੇ Dr Gurinder Singh rangarita ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਸੀ, ਤੁਸੀਂ ਉਹਨਾਂ ਨੂੰ ਆਪਣੇ ਭਰਾ ਸਮਝਦੇ ਹੋ, ਪਰ ਉਸ ਵੀਡੀਓ ਦੇ ਵਿੱਚ ਕਮੈਂਟ ਬਾਕਸਾਂ ਦੇ ਵਿੱਚ ਜਿਹੜੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆਏ ਨੇ, ਲੋਕਾਂ ਦੇ ਵਿਚਾਰ ਆਏ ਨੇ, ਉਹ ਵੱਖ-ਵੱਖ ਵਿਚਾਰ ਆਏ ਨੇ। ਲੋਕ ਤਾਂ ਇਹ ਕਹਿ ਰਹੇ ਨੇ ਕਿ Dr Gurinder Singh rangarita ਨੇ ਜਿਹੜਾ BJP join ਕਰਕੇ ਬਹੁਤ ਗਲਤ ਕੀਤਾ, ਉਹ ਲੋਕ ਪੱਖੀ ਗੱਲ ਕਰਦੇ ਸੀ। ਤੁਸੀਂ ਕਹਿੰਦੇ ਹੋ ਕਿ ਇਹ ਸੱਚ ਆ। ਲੋਕ ਤਾਂ ਤੁਹਾਡੇ ਬਾਰੇ ਵੀ ਕਮੈਂਟ ਬਾਕਸ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਟਿੱਪਣੀਆਂ ਕਰ ਰਹੇ ਨੇ ਕਿ ਤੁਸੀਂ ਪਾਰਟੀਬਾਜ਼ੀ ਕਰ ਰਹੇ ਹੋ, ਤੁਸੀਂ ਭਾਈਚਾਰੇ ਦੀ ਕੋਈ ਕਹਿੰਦਾ ਗੱਲ ਕਰਦੇ ਹੋ, ਕੋਈ ਕਹਿੰਦਾ ਨਹੀਂ ਕਰ ਰਹੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋ?
ਪਹਿਲਾਂ ਤਾਂ ਗੁਰਸੇਵ ਜੀ ਤੁਹਾਡਾ ਧੰਨਵਾਦ, ਨਾਭਾ ਬਾਣੀ ਚੈਨਲ ਦਾ ਧੰਨਵਾਦ। ਕੁਝ ਦਿਨ ਪਹਿਲਾਂ ਤੁਸੀਂ ਆਏ ਸੀ ਤੇ ਉਦੋਂ ਜਦੋਂ ਰੰਗਰੇਟਾ ਜੀ ਬਾਰੇ ਤੁਸੀਂ ਮੈਨੂੰ ਸਵਾਲ ਕੀਤੇ ਸੀ ਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸੀ ਜੋ ਮੇਰੇ ਦਿਮਾਗ ਤੇ ਜ਼ਿਹਨ ਦੇ ਵਿੱਚ ਹੈ ਕਿ ਮੈਂ ਪਬਲਿਕ ਦੇ ਸਾਹਮਣੇ ਸਹੀ ਜਾਣਕਾਰੀ ਰੱਖਾਂ। ਤੇ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੀ ਮੈਂ ਪ੍ਰਸ਼ੰਸਾ ਕੀਤੀ ਸੀ। ਦੇਖੋ, ਮੇਰੇ ਦੋਸਤ ਹੋਣਾ ਇੱਕ ਅਲੱਗ ਵਾਕਿਆ, ਠੀਕ ਆ, ਮੇਰਾ ਉਹਨਾਂ ਨਾਲ ਵਾਹ ਵਾਸਤਾ ਹੈ, ਭਰਾਵਾਂ ਵਾਂਗੂ ਅਸੀਂ ਵਿਚਰਦੇ ਹਾਂ, ਪਰ ਮੈਂ ਉਹਨਾਂ ਦੀ ਕੋਈ ਪ੍ਰਸ਼ੰਸਾ ਨਹੀਂ ਕੀਤੀ। ਉਹਨੂੰ ਤੁਸੀਂ ਪ੍ਰਸ਼ੰਸਾ ਨਾ ਦਿਓ, ਜੋ ਬੰਦੇ ਦੀ ਕੁਆਲਿਟੀ ਹੈ ਜਾਂ ਜੋ ਉਹਦੀ ਸੋਚ ਹੈ, ਉਹਨਾਂ ਦੀ ਸੋਚ ਤੇ ਨਿਰਭਰ ਹੋ ਕੇ ਆਪਾਂ ਗੱਲਬਾਤ ਜਦੋਂ ਕਰਦੇ ਹਾਂ ਤਾਂ ਉਹ ਕਿਸੇ ਨੂੰ ਕਹਿੰਦੇ, ਕਿਸੇ ਨੂੰ ਮਾਂ ਸਵਾਦੀ, ਕਿਸੇ ਨੂੰ ਬਾਦੀ, ਕਿਸੇ ਨੂੰ ਗੱਲਾਂ ਚੰਗੀਆਂ ਲੱਗਦੀਆਂ ਨੇ, ਕਿਸੇ ਨੂੰ ਚੰਗੇ ਕਮੈਂਟ ਵੀ ਹੁੰਦੇ ਨੇ, ਮਾੜੇ ਕਮੈਂਟ ਵੀ ਹੁੰਦੇ ਨੇ।
ਹੂੰ
ਪੰਜੇ ਉਂਗਲਾਂ ਇੱਕ ਸਾਰ ਤਾਂ ਕਦੇ ਹੋਈਆਂ ਹੀ ਨਹੀਂ।
ਹੂੰ
ਲੋਕ ਨੇ ਜਿਹੜੇ, ਲੋਕਾਂ ਦਾ ਕੰਮ ਹੈ ਕਹਿਣਾ ਤੇ ਸਾਡਾ ਕੰਮ ਹੈ ਸਹਿਣਾ।
ਹੂੰ ਹੂੰ ਹੂੰ
ਅਸੀਂ ਸਹਿਨੇ ਹਾਂ ਹਰ ਇੱਕ ਦੇ ਚੰਗੇ ਮਾੜੇ ਕਮੈਂਟਾਂ ਨੂੰ, ਅਸੀਂ ਆਪਣੇ ਦੇਖਦੇ ਹਾਂ, ਸੁਣਦੇ ਹਾਂ ਤੇ ਆਪਣੇ ਮਾਈਂਡ ਦੇ ਵਿੱਚ ਰੱਖਦੇ ਹਾਂ।
ਹੂੰ
ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ ਵੀ ਕੌਣ ਕੀ ਬੋਲ ਰਿਹਾ, ਕੌਣ ਕੀ ਬੋਲ ਰਿਹਾ। ਸਾਡੇ ਜਿਹੜਾ ਜ਼ਿਹਨ ਦੇ ਵਿੱਚ ਹੁੰਦਾ, ਅਸੀਂ ਉਹ ਗੱਲ ਲੋਕਾਂ ਨੂੰ ਕਹਿ ਦੇਣੀ ਹੁੰਦੀ ਹੈ ਤੇ ਗੱਲ ਉਹ ਕਦੇ ਵੀ ਵਧਾ ਚੜਾ ਕੇ ਅਸੀਂ ਨਹੀਂ ਕਰਦੇ।
ਹੂੰ
ਰਹੀ ਗੱਲ ਹੈ ਉਹਨਾਂ ਦਾ BJP ਦੇ ਵਿੱਚ ਜਾਣਾ, ਉਹਨਾਂ ਦਾ ਆਪਣਾ ਪਰਸਨਲ ਫੈਸਲਾ, ਉਹਨਾਂ ਦਾ ਆਪਣਾ ਨਿੱਜੀ ਫੈਸਲਾ।
ਹੂੰ ਹੂੰ
ਪਹਿਲਾਂ ਉਹ ਕਿਉਂ ਮਾੜਾ ਕਹਿੰਦੇ ਸੀ, ਅੱਜ ਉਹ ਕਿਉਂ ਚੰਗਾ ਕਹਿ ਰਹੇ ਆ? ਉਹਨਾਂ ਨੇ ਕੁਛ ਨਾ ਕੁਛ ਤਾਂ ਸੋਚਿਆ ਹੋਣਾ। ਜਦੋਂ ਇੱਕ ਬੰਦਾ ਇੱਕ ਵਧੀਆ ਅਹੁਦੇ ਤੇ ਹੈ, ਉਹ ਡਾਕਟਰੀ ਲਾਈਨ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਨਾਮ ਹੈ, ਸਮਾਜ ਦੇ ਵਿੱਚ ਉਹ ਇੱਕ ਚਰਚਿਤ ਚਿਹਰਾ ਨੇ, ਤੇ ਉਹਨਾਂ ਨੇ ਜਿਹੜਾ ਫੈਸਲਾ ਲਿਆ ਕੁਝ ਨਾ ਕੁਝ ਸੋਚ ਕੇ ਲਿਆ।
ਹੂੰ
ਔਰ ਜਿਹੜੀਆਂ ਲੋਕ ਇੱਥੇ ਗੱਲਾਂ ਕਰ ਰਹੇ ਨੇ ਬਹੁਜਨ ਸਮਾਜ ਪਾਰਟੀ ਨੂੰ ਉਹ ਚੰਗਾ ਦੱਸ ਕੇ ਤੇ ਇਹਨੂੰ BJP ਨੂੰ ਮਾੜਾ ਦੱਸ ਰਹੇ ਨੇ, ਕੀ ਮੈਨੂੰ ਇਹ ਗੱਲ ਦੱਸੋ ਵੀ ਅੱਜ Gurinder Singh rangarita ਦੇ ਨਾਲ ਜਿਹੜੇ ਸਾਡੇ ਡਾਕਟਰ ਸਾਹਿਬ ਨੇ ਗੁਰਿੰਦਰ ਰੰਗਰੇਟਾ ਜੀ, ਉਹਨਾਂ ਦੇ ਜਾਣ ਨਾਲ ਅੱਜ ਇਕੱਲੀ ਉਹਨਾਂ ਦੇ ਜਾਣ ਨਾਲ BJP ਮਾੜੀ ਹੋ ਗਈ?
ਹੂੰ
ਕੀ ਪਹਿਲਾਂ ਉੱਥੇ ਐਸਸੀ ਚਿਹਰੇ ਹੈ ਨਹੀਂਗੇ? ਐਸਸੀ ਚਿਹਰੇ ਤਾਂ ਉੱਥੇ ਪਹਿਲਾਂ ਹੀ ਬੈਠੇ ਨੇ। BJP ਵੱਲੋਂ ਐਸਸੀ ਚਿਹਰਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਟਿਕਟਾਂ ਲੈਣ ਵਾਲਿਆਂ ਦੀਆਂ, ਤੇ ਉਹਦਾ ਗੁਰਿੰਦਰ ਰੰਗਰੇਟਾ ਜੀ ਦਾ ਜੇ ਜਾ ਕੇ ਲਾਈਨ ਦੇ ਵਿੱਚ ਪਤਾ ਨਹੀਂ ਲੱਗੇ ਵੀ ਆ ਕਿ ਨਹੀਂ ਲੱਗੇ, ਉਹਨਾਂ ਨੇ ਟਿਕਟ ਲੜਨੀ ਆ, ਚੋਣ ਲੜਨੀ ਆ ਜਾਂ ਨਹੀਂ ਲੜਨੀ, ਉਹਦਾ ਕੱਲ੍ਹ ਦਾ ਵਿਸ਼ਾ। ਪਰ ਅੱਜ ਜਿਹੜੇ ਪਹਿਲਾਂ ਲੜੇ ਆ, ਕੀ ਉਹਨਾਂ ਨੂੰ ਕਿਸੇ ਨੇ ਮਾੜਾ ਕਹਿਤਾ? ਉਹਨਾਂ ਨੂੰ ਕਿਉਂ ਨਹੀਂ ਮਾੜਾ ਕਹਿੰਦੇ?
ਹੂੰ
ਰਹੀ ਗੱਲ ਇੱਕ ਉਹਨਾਂ ਨੇ ਮੇਰੇ ਤੇ ਜਾਣ ਕੇ ਵੀ ਕੁਐਸਚਨ ਕੀਤੇ ਵੀ ਤੁਸੀਂ ਆਪਣੇ ਭਾਈਚਾਰੇ ਨੂੰ ਸੰਗਠਨ ਕਰੋ। ਵੀਰ ਜੀ, ਮੈਂ ਦੱਸਣਾ ਚਾਹੁੰਦਾ ਇੱਥੇ ਤੁਹਾਡੇ ਮਾਧਿਅਮ ਰਾਹੀਂ ਕਿ 7 ਸਾਲ ਹੋ ਗਏ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਬਣੀ ਨੂੰ, ਨਾਨ ਪੋਲੀਟੀਕਲ ਸੰਗਠਨ ਸੀ। ਮੇਰੇ ਸਮਾਜ ਦੇ ਵਿੱਚ ਪਹਿਲਾਂ ਇਹਨਾਂ ਤੋਂ ਪਹਿਲਾਂ ਕਿਤੇ ਕਿਸੇ ਨੇ ਦੁਖੀ ਹੋ ਕੇ ਕੋਈ ਮਾੜਾ ਮੋਟਾ ਧਰਨਾ ਮੁਜ਼ਾਹਰਾ ਕਰਤਾ ਹੋਵੇ ਤਾਂ ਗੱਲ ਵੱਖਰੀ ਹੈ, ਪਰ ਸਾਡੀ ਕੌਮ ਦੇ ਨਾਲ ਜ਼ਿਆਦਤੀਆਂ ਬਹੁਤ ਹੋ ਰਹੀਆਂ ਸੀ। ਪਹਿਲਾਂ ਮੈਂ ਆਪਣੇ ਸਮਾਜ ਨੂੰ ਬਿਲਡ ਕਰਕੇ ਦੂਸਰੇ ਸਮਾਜਾਂ ਦੇ ਬਰਾਬਰ ਲਿਆ ਕੇ ਖੜਾ ਕਰਨਾ ਚਾਹੁੰਦਾ ਸੀ। ਸੋ ਉਹਦੇ ਵਿੱਚ ਅਸੀਂ ਕਾਮਯਾਬ ਹੋਏ। ਸਾਡੇ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਹਰ ਥਾਂ ਤੇ ਅਸੀਂ ਕਿਸੇ ਨਾਲ ਕੋਈ ਵਧੀਕੀ ਹੋਈ, ਧੱਕਾ ਹੋਇਆ, ਸਰਕਾਰ ਨੇ ਕੀਤਾ ਜਾਂ ਕਿਸੇ ਆਮ ਆਦਮੀ ਨੇ ਕੀਤਾ ਜਾਂ ਕਿਸੇ ਹੋਰ ਨੇ ਕੀਤਾ, ਅਸੀਂ ਉੱਥੇ ਆਪਣਾ ਝੰਡਾ ਡੰਡਾ ਲੈ ਕੇ ਆਪਣਾ ਝੰਡਾ ਬਣਾਇਆ, ਝੰਡਾ ਉਹਦੇ 'ਚ ਡੰਡਾ ਪਾਇਆ, ਡੰਡਾ ਵੀ ਅਸੀਂ ਮਜ਼ਬੂਤ ਪਾਇਆ, ਝੰਡਾ ਵੀ ਮਜ਼ਬੂਤ ਕੀਤਾ, ਲੋਕਾਂ ਨੂੰ ਨਾਲ ਜੋੜਿਆ, ਸੰਗਠਨ ਵੀ ਮਜ਼ਬੂਤ ਕੀਤਾ।
ਹੂੰ
ਅੱਜ Punjab ਦੇ ਵਿੱਚ ਥਾਂ ਥਾਂ ਤੇ ਅਗਰ ਕਿਤੇ ਵੀ ਵਧੀਕੀ ਹੁੰਦੀ ਹੈ ਤਾਂ ਸਾਡਾ ਸਮਾਜ ਪਹਿਲ ਦੇ ਆਧਾਰ ਤੇ ਜਾ ਕੇ ਰੋਡ ਜਾਮ ਕਰਦਾ ਔਰ ਸਰਕਾਰੀ ਦਰਬਾਰੇ ਲੜਾਈ ਲੜਨ ਜੋਗਾ ਹੋ ਗਿਆ। ਇਹ ਸਾਡੇ ਸੰਗਠਨ ਦੀ ਹੀ ਬਦੌਲਤ ਹੈ। ਮੈਂ ਨਹੀਂ ਕਹਿੰਦਾ ਵੀ ਮੈਂ ਇਕੱਲੇ ਨੇ ਕਰ ਲਿਆ। ਜਦੋਂ ਇੱਕ ਇੱਕ ਕਰਦੇ ਕਾਫਲਾ ਵੱਡਾ ਹੁੰਦਾ ਗਿਆ ਤਾਂ ਅੱਜ Punjab ਦੇ ਵਿੱਚ ਬਹੁਤ ਵੱਡਾ ਕਾਫਲਾ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦਾ ਨਾਮ ਹੈ। ਔਰ ਜਿਹੜੇ ਲੋਕ ਕਮੈਂਟ ਕਰਦੇ ਆ,
ਜੇ ਤੁਸੀਂ ਗੱਲ ਕਰਦੇ ਹੋ ਮਾਸਟਰ ਜੀ, ਅਸੀਂ ਤੁਹਾਡੀ ਗੱਲ ਰੋਕਾਂਗੇ। ਤੁਸੀਂ ਕਹਿੰਦੇ ਹੋ ਕਿ ਸਾਡਾ ਸੰਗਠਨ ਬਹੁਤ ਵੱਡਾ ਹੈਗਾ, ਅਸੀਂ ਪੋਲੀਟੀਕਲ ਲਾਈਨ ਦੇ ਵਿੱਚ ਸਾਡੇ ਜਾਤੀ ਵੱਲੋਂ ਕੋਈ ਨਹੀਂ ਸੀ, ਪਰ ਤੁਹਾਡੀ ਕਾਸਟ ਵੱਲੋਂ ਤਾਂ ਤੁਹਾਡੇ ਹਲਕੇ ਦੇ ਵਿੱਚ ਸਾਧੂ ਸਿੰਘ ਧਰਮਸੋਤ ਰਹੇ ਨੇ, ਕੁਲਵੰਤ ਸਿੰਘ ਬਾਜੀਗਰ ਉਹ ਰਹੇ ਨੇ, ਬਹੁਤ ਸਾਰੇ ਬਾਜੀਗਰ ਸਮਾਜ ਦੇ ਜਿਹੜੇ ਉੱਚ ਅਹੁਦਿਆਂ ਦੇ ਉੱਤੇ ਪਹੁੰਚੇ ਨੇਗੇ, BJP ਵੀ ਜੁਆਇਨ ਕੀਤੀ ਆ, ਕਿ ਉਹਨਾਂ ਲੋਕਾਂ ਨੇ ਤੁਹਾਡੀ ਕਦੇ ਗੱਲ ਨਹੀਂ ਕੀਤੀ? ਉਹਨਾਂ ਲੋਕਾਂ ਬਾਰੇ ਵੀ ਦੱਸੋ।
ਦੇਖੋ, ਗੱਲ ਤਾਂ ਜਿਹੜੇ ਤਾਂ ਪੋਲੀਟੀਕਲ ਲਾਈਨ ਦੇ ਵਿੱਚ ਚਲੇ ਜਾਂਦੇ ਆ ਨਾ, ਜਿਵੇਂ ਤੁਸੀਂ ਸਰਦਾਰ ਸਾਧੂ ਸਿੰਘ ਧਰਮਸੋਤ ਦੀ ਗੱਲ, ਅੱਜ ਵਰਿੰਦਰ ਬਿੱਟੂ ਆ, ਨਰੈਣ ਹੈ, ਉਹ ਵੀ ਹੈਗੇ ਆ ਤਰਾਣੇ ਤੋਂ।
ਜਿੱਦਾਂ ਕਿ ਵਰਿੰਦਰ ਬਿੱਟੂ ਨੇਗੇ BJP ਦੇ ਵਿੱਚ।
ਕੁਲਵੰਤ ਸਿੰਘ MLA ਮੌਜੂਦਾ ਆਮ ਆਦਮੀ ਪਾਰਟੀ ਵੱਲੋਂ ਵਿਧਾਇਕ ਨੇ, MP ਦੀਆਂ ਚੋਣਾਂ ਵੀ ਸਾਡੇ ਸਮਾਜ ਨੇ ਲੜੀਆਂ ਨੇ। ਪਰ ਸਾਡੇ ਜੇ ਸਮਾਜ ਦੀ ਗੱਲ ਕੀਤੀ ਹੁੰਦੀ, ਸਾਡੇ ਸਮਾਜ ਦੀ ਅਗਰ ਕੋਈ ਗੱਲਬਾਤ ਹੋਈ ਹੁੰਦੀ ਜਾਂ ਸਰਕਾਰੀ ਦਰਬਾਰੇ ਸਾਡੀ ਜੋ ਸਾਡੀ ਕੁਆਲਿਟੀ ਹੈ ਜਾਂ ਜੋ ਸਾਨੂੰ ਚਾਹੀਦਾ, ਜੋ ਸਾਡੇ ਹੱਕ ਤੇ ਸੱਚ ਨੇ, ਅਗਰ ਉਹ ਸਾਨੂੰ ਮਿਲੇ ਹੁੰਦੇ ਤਾਂ ਸਾਨੂੰ ਸੰਗਠਨ ਬਣਾਉਣ ਦੀ ਜ਼ਰੂਰਤ ਹੀ ਨਹੀਂ ਸੀ। ਅਸੀਂ ਮਜਬੂਰ ਹੋ ਕੇ ਸਭ ਤੋਂ ਪਹਿਲਾਂ ਜਦੋਂ ਸੰਗਠਨ ਬਣਿਆ ਤਾਂ ਅਸੀਂ ਧਰਮਸੋਤ ਜੀ ਉਦੋਂ ਕੈਬਨਿਟ ਮੰਤਰੀ ਸੀ, ਅਸੀਂ ਪਹਿਲਾਂ ਇਕੱਠ ਹੀ ਉਹਨਾਂ ਕੋਲੇ ਕਰਕੇ ਗਏ ਸੀ ਵੀ ਸਾਨੂੰ ਦੱਸੋ।
ਹੂੰ
ਅਸੀਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਨਰੋਲ ਲੋਕ ਇਕੱਠੇ ਹੋਏ ਆ, 100 ਬੰਦਾ ਸੀ ਨਾਭੇ ਭੁੱਲਰ ਰਿਜ਼ੋਰਟ ਦੇ ਵਿੱਚ ਇਕੱਠੇ ਹੋਏ ਸੀ। ਉੱਥੇ ਉਹਨਾਂ ਕੋਲੇ ਅਸੀਂ ਆਪਣੀਆਂ ਗੱਲਾਂ ਰੱਖੀਆਂ ਸੀ, 100 ਬੰਦਾ ਸੀ ਘੱਟੋ ਘੱਟ, ਤੇ ਉਹਨਾਂ ਕੋਲੇ ਅਸੀਂ ਕੁਝ ਗੱਲਾਂ ਰੱਖੀਆਂ ਸੀ, ਪਰ ਉਹਨਾਂ ਨੇ ਸਾਰੀਆਂ ਸਾਰੀਆਂ ਸਾਡੀਆਂ ਗੱਲਾਂ ਨੂੰ ਇਗਨੋਰ ਕਰਕੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਮਜਬੂਰ ਹਾਂ ਯਾਰ, ਮੇਰੇ ਉੱਤੇ ਦੂਸਰੀਆਂ ਜਿਹੜੀਆਂ ਕਾਸਟਾਂ ਨੇ, ਐਸਸੀ ਭਾਈਚਾਰਾ ਦੂਜਾ ਉਹ ਭਾਰੂ ਆ, ਮੈਂ ਇਕੱਲਾ, ਮੇਰੀ ਬਾਂਹ ਨਹੀਂ ਚੱਲਦੀ।
ਹੂੰ
ਉਹਨਾਂ ਨੇ ਆਪਣੀ ਬੇਬਸੀ ਪ੍ਰਗਟ ਕਰ ਦਿੱਤੀ। ਜਦੋਂ ਉਹਨਾਂ ਨੇ ਆਪਣੇ ਆਪ ਨੂੰ ਬੇਬਸ ਸ਼ੋਅ ਕੀਤਾ ਤਾਂ ਸਾਨੂੰ ਇਹ ਲੱਗਿਆ ਕਿ ਹੁਣ ਯਾਰ ਸਾਨੂੰ ਝੰਡਾ ਡੰਡਾ ਚੱਕਣਾ ਪੈਣਾ, ਔਰ ਝੰਡਾ ਡੰਡਾ ਚੱਕ ਕੇ 7 ਸਾਲ ਦੇ ਵਿੱਚ ਅਸੀਂ ਆਪਣੇ ਸੰਗਠਨ ਨੂੰ ਬਿਲਡ ਕੀਤਾ। ਹੁਣ ਸਾਡਾ ਜਦੋਂ ਸੰਗਠਨ ਬਿਲਡ ਹੋ ਗਿਆ ਤਾਂ ਅਸੀਂ ਪੋਲੀਟੀਕਲ ਲਾਈਨ ਦੇ ਵਿੱਚ ਵੀ ਸਾਡੇ ਜਿਹੜੇ ਹੋਣਹਾਰ ਆ, ਜਿਹੜੇ ਅੱਛੇ ਬੁਲਾਰੇ ਆ, ਜਿਹੜੇ ਚੰਗੀ ਸੋਚ ਰੱਖਦੇ ਆ, ਜਿਹੜੇ ਜਾਣੀ ਕਿ ਵੀ ਪੋਲੀਟੀਕਲ ਲਾਈਨ ਨੂੰ ਐਕਸੈਪਟ ਕਰਕੇ ਉੱਥੇ ਕੁਛ ਨਾ ਕੁਛ ਕਰ ਸਕਦੇ ਆ, ਸਾਡੇ ਸਮਾਜ ਦੀ ਗੱਲ ਕਰ ਸਕਦੇ ਆ, ਉਹਨਾਂ ਨੂੰ ਅਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਸੇ ਪਾਰਟੀ ਦੇ ਵਿੱਚ ਜਾ ਕੇ ਆਪਣੀ ਟਿਕਟ ਲੈ ਕੇ ਆਓ, ਸੰਗਠਨ ਤੁਹਾਡੇ ਨਾਲ ਖੜਾ, ਤੁਸੀਂ ਆਪਣਾ ਸਾਡਾ ਪੋਲੀਟੀਕਲ ਪੱਖ ਹੈ ਜਿਹੜਾ ਸਾਡਾ ਉਹ ਮਜ਼ਬੂਤ ਕਰੋ, ਅਸੀਂ ਤੁਹਾਡੇ ਨਾਲ ਆ, ਸਮਾਜ ਤੁਹਾਡੇ ਨਾਲ ਖੜਾ ਔਰ ਸਮਾਜ ਉਹਨਾਂ ਦਾ ਸਾਥ ਵੀ ਦਊਗਾ। ਇੱਕ ਇੱਥੇ ਹੋਰ ਕਮੈਂਟ ਤੁਹਾਡੀ ਵੀਡੀਓ ਦੇ ਉੱਤੇ ਇੱਕ ਕਮੈਂਟ ਪਾਇਆ ਸੀ ਕਿਸੇ ਨੇ, ਕਹਿੰਦੇ ਜੀ ਮੈਨੂੰ ਕਿਹਾ ਸੀ ਉਹਨਾਂ ਨੇ ਵੀ ਤੁਸੀਂ ਤਾਂ ਟਿਕਟ ਲੈਣ ਵਾਸਤੇ ਹਾਂ ਵੀ ਰਾਜਨੀਤੀ ਦੇ ਵਿੱਚ ਵੀ ਤੁਸੀਂ ਤਾਂ ਰਾਜਨੀਤੀ ਵੱਲ ਭੱਜ ਗਏ।
ਹਾਂ, ਲੋਕਾਂ ਦੇ ਕਮੈਂਟ ਵਿਚਾਰ ਇਹੀ ਨੇ ਲੋਕਾਂ ਦੇ।
ਵੀਰ ਜੀ, ਮੈਂ ਦੱਸਣਾ ਚਾਹੁੰਦਾ ਉਹਨਾਂ ਦੋਸਤਾਂ ਨੂੰ ਕਿ ਜਦੋਂ ਬਹੁਜਨ ਸਮਾਜ ਪਾਰਟੀ ਨਾਲ ਸਾਡੇ ਭਾਈਚਾਰੇ ਨੂੰ ਮੈਂ ਜੋੜਨ ਦੀ ਗੱਲ ਕੀਤੀ ਸੀ ਵੀ ਇਹ ਬਾਜੀਗਰ ਭਾਈਚਾਰਾ ਜਿਹੜਾ ਉਹ ਪਹਿਲਾਂ ਬਹੁਜਨ ਸਮਾਜ ਪਾਰਟੀ ਕਦੇ ਵੀ ਉਹ ਹਾਥੀ ਨੂੰ ਐਕਸੈਪਟ ਨਹੀਂ ਸੀ ਕਰਦੀ, ਪਰ ਅਸੀਂ ਸਾਡੇ ਸੰਗਠਨ ਨੇ ਫੈਸਲਾ ਕੀਤਾ ਯਾਰ ਕਿਉਂ ਨਾ ਇਹ ਐਸਸੀ ਭਾਈਚਾਰੇ ਦੀ ਪਾਰਟੀ ਹੈ, ਇਹਦੇ ਨਾਲ ਸਾਡੇ ਭਾਈਚਾਰੇ ਨੂੰ ਜੋੜ ਦਿੱਤਾ ਜਾਵੇ।
ਹੂੰ
ਜਦੋਂ ਸਾਡਾ ਭਾਈਚਾਰਾ ਜੁੜੂਗਾ ਉਹ ਕੁਛ ਨਾ ਕੁਛ ਤਾਂ ਮੰਗੂਗਾ ਨਾ।
ਹਾਂ।
ਅਸੀਂ Punjab ਦੇ ਵਿੱਚੋਂ ਬਹੁਤ ਸਾਰੇ ਬੰਦੇ ਚੂਜ਼ ਕੀਤੇ ਹੋਏ ਸੀ ਔਰ ਅਸੀਂ ਦੋ ਟਿਕਟਾਂ ਉਹਨਾਂ ਤੋਂ ਮੰਗੀਆਂ ਸੀ, ਦੋ ਨਹੀਂ ਤਾਂ ਘੱਟੋ ਘੱਟ ਇੱਕ ਟਿਕਟ ਦੇ ਦਿਓ। ਉਹ ਬੰਦੇ ਸਾਡੇ ਨਾਮ ਦਿੱਤੇ ਹੋਏ ਸੀ ਉਹਨਾਂ ਨੂੰ, ਉਹਦੇ 'ਚ ਮੇਰਾ ਨਾਮ ਨਹੀਂ ਸੀ ਔਰ ਨਾ ਮੈਂ ਲੜਨਾ ਚਾਹੁੰਦਾ ਸੀ, ਉਹ ਨਾਮ ਦਿੱਤੇ ਸੀ।
ਹੂੰ ਹੂੰ
ਉਹਨਾਂ ਬੰਦਿਆਂ ਨੂੰ ਲੈ ਕੇ ਅਸੀਂ ਭੱਜ ਨੱਠ ਕੀਤੀ, ਉਹਨਾਂ ਥਾਂ ਥਾਂ ਤੇ ਸਾਨੂੰ ਉਹਨਾਂ ਨੇ ਘਸਾਇਆ। ਅਖੀਰ ਦੇ ਵਿੱਚ ਸਾਤੋਂ ਜਦੋਂ ਪੈਸੇ ਦੀ ਮੰਗ ਕੀਤੀ ਗਈ ਔਰ ਪੈਸੇ ਦੀ ਮੰਗ ਵੀ ਵੱਡੀ ਕੀਤੀ ਗਈ ਤੇ ਉਹਦੇ ਕਰਕੇ ਅਸੀਂ ਉਹ ਬੇਵੱਸ ਸੀ, ਦੇਣ ਨੂੰ ਦੇ ਦਿੰਦੇ ਸੀ, ਪਰ ਅਸੀਂ ਇਹ ਸੋਚਦੇ ਸੀ ਵੀ ਐਸਸੀ ਭਾਈਚਾਰੇ ਨੂੰ ਨਾਲ ਲਾ ਕੇ ਕਿਉਂ ਨਹੀਂ ਖੁਸ਼ ਹੈਗੇ। ਤਾਂ ਚੋਣ ਜਦੋਂ ਲੜਦੇ ਤਾਂ ਬੰਦੇ ਨੇ ਲਾਉਣਾ ਹੀ ਲਾਉਣਾ ਸੀ, ਬਜਟ ਦਾ ਲਾਏ ਤੋਂ ਟਿਕਟ ਮਿਲਦੀ, ਬਜਟ ਲਾਉਂਦਾ ਬੰਦਾ, ਉਹਨੇ ਆਪਣੇ ਆਪ ਨੂੰ ਦੇਖ ਕੇ ਲਾਉਣਾ।
ਹੂੰ
ਉਹ ਕਹਿੰਦੇ ਸੀ ਪਹਿਲਾਂ ਸਾਨੂੰ ਪੈਸਾ ਫੜਾਓ, ਜਿੱਥੇ ਪੈਸਾ ਲੱਗੂਗਾ ਉਹ ਪੈਸਾ ਅਸੀਂ ਲਾਵਾਂਗੇ। ਸੋ ਇਸ ਕਰਕੇ ਅਸੀਂ ਉੱਥੋਂ ਕਿਨਾਰਾ ਕਰ ਲਿਆ, ਅਸੀਂ ਉਹਨਾਂ ਦੇ ਨਾਲ ਨਹੀਂ ਚੱਲੇ।
ਲੱਗਦਾ ਨਹੀਂ ਹੈਗਾ ਵੀ ਕਿਤੇ ਨਾ ਕਿਤੇ ਜਿਹੜੀ bsp ਆ, ਬਹੁਜਨ ਸਮਾਜ ਐਸਸੀ ਕਾਸਟਾਂ ਉਹਨਾਂ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ?
ਹਾਂਜੀ, ਬਹੁਜਨ ਸਮਾਜ ਪਾਰਟੀ ਦਾ ਵੋਟ ਬੈਂਕ ਗਿਰਨ ਦਾ ਕਾਰਨ, ਜਿਹੜੀ ਉਹਨਾਂ ਦੀ ਵੋਟ ਬੈਂਕ ਡਿੱਗਿਆ, ਉਹਦਾ ਕਾਰਨ ਇਹੀ ਹੈ ਕਿ ਇੱਥੋਂ ਦੀ ਜਿਹੜੇ ਸਾਡੇ Punjab ਦੇ ਖਾਸ ਕਰਕੇ ਜਿਹੜੇ ਲੀਡਰ ਨੇ, ਉਹ ਉਹਨਾਂ ਦੀ ਸੋਚ ਸਹੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਇਹ ਪਤਾ ਕਿ ਅਸੀਂ ਪਾਵਰ ਦੇ ਵਿੱਚ ਤਾਂ ਇੱਥੇ ਆਉਣਾ ਨਹੀਂ। ਜਦੋਂ ਉਹ ਪਾਵਰ ਦੇ ਵਿੱਚ ਨਹੀਂ ਆਉਂਗੇ ਤਾਂ ਉਹਨਾਂ ਨੇ ਆਪਣਾ ਰੋਜੀ ਰੋਟੀ ਵੀ ਚਲਾਉਣੀ ਹੁੰਦੀ ਹੈ, ਜਿਹੜੇ ਕੰਟੀਨਿਊ ਜਾਣੀ ਕਿ ਸਮਾਜ ਦੇ ਵਿੱਚ ਵਿਚਰਦੇ ਆ ਉਹ, ਇਸ ਕਰਕੇ ਉਹਨਾਂ ਨੇ ਆਪਣੇ ਫੰਡ ਵੀ ਇਕੱਠੇ ਕਰਨੇ ਹੁੰਦੇ ਆ। ਪਰ ਠੀਕ ਹੈ, ਸਮਾਜ ਦੇ ਵਿੱਚੋਂ ਫੰਡ ਲੈਂਦੇ ਆ, ਆਪਣੇ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਵਰਤਣ, ਪਰ ਜਦੋਂ ਜਾਣੀ ਕਿ ਟਿਕਟ ਵਾਸਤੇ ਕੋਈ ਸ਼ਰਤ ਰੱਖਦੇ ਨੇ ਤਾਂ ਉੱਥੇ ਮੈਨੂੰ ਇਹ ਚੰਗਾ ਨਹੀਂ ਲੱਗਿਆ ਔਰ ਸਮਾਜ ਸਾਡੇ ਨੂੰ ਚੰਗਾ ਨਹੀਂ ਲੱਗਿਆ। ਤੁਸੀਂ ਪਿਛਲੇ ਸਮੇਂ ਦੇ ਵਿੱਚ ਸਾਰਾ ਘੋਖ ਪੜਤਾਲ ਕਰਕੇ ਦੇਖ ਲਓ, ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ Punjab ਦੇ ਲੀਡਰ ਆ, ਉਹ ਬਹੁਜਨ ਸਮਾਜ ਪਾਰਟੀ ਦੇ ਵਿੱਚ ਭਾਵੇਂ ਉਹਨਾਂ ਨੇ ਆਪਣਾ ਨਾਮ ਕਮਾਇਆ, ਪਰ ਜਾ ਕੇ ਨੁਮਾਇੰਦਗੀ ਕਿਤੇ ਨਾ ਕਿਤੇ ਹੋਰ ਸਰਕਾਰ ਦੇ ਵਿੱਚ ਜਾ ਕੇ ਕਿਸੇ ਨਾ ਕਿਸੇ ਅਹੁਦੇ ਤੇ ਬੈਠੇ ਆ ਤੇ ਉੱਥੇ ਜਾ ਕੇ ਉਹ ਆਪਣਾ ਵਰਕ ਕਰ ਰਹੇ।
ਜਿਵੇਂ ਕਿ bsp ਦੀ ਗੱਲ ਕਰਦੇ ਆ, ਉੱਥੇ ਹੀ Dr Gurinder Singh rangarita ਉਹ ਵੀ ਆਪਣਾ bsp ਦੀ ਗੱਲ ਕਰਦੇ ਸੀ, ਪਰ ਅੱਜ ਉਹ bsp ਨੂੰ ਛੱਡ ਕੇ BJP join ਕਰ ਗਏ।
ਹਾਂ ਬਿਲਕੁਲ।
ਬਹੁਤ ਸਾਰੇ ਦਰਸ਼ਕਾਂ ਦੇ ਜਿਹੜੇ ਵਿਚਾਰ ਨੇ, ਤੁਹਾਡੀ ਜਿਹੜੀ ਦੋਸਤੀ ਦੀ ਸਾਂਝ ਆ ਉਹ ਇਸ ਵੀਡੀਓ ਦੇ ਮਾਧਿਅਮ ਰਾਹੀਂ ਪਤਾ ਲੱਗਦੀ ਆ ਕਿ ਤੁਹਾਡੇ ਦਿਲ ਵਿੱਚ ਜਿਹੜਾ Dr Gurinder Singh rangarita ਦੀ ਜਿਹੜੀ ਧੜਕਣ ਵੱਸਦੀ ਆ ਕਿਤੇ ਨਾ ਕਿਤੇ। ਇਹ ਗੱਲ ਦਾ ਗੁੱਸਾ ਨਹੀਂ ਮੰਨ ਜਾਣਾ ਵੀ ਇਹ ਗੱਲ ਸੱਚ ਆ। ਲੋਕਾਂ ਦੇ ਕਮੈਂਟ ਨੇ ਜਿਹੜੇ ਉਹ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰ ਰਹੇ ਨੇ ਲੋਕ। ਚੈਨਲ ਨੂੰ ਸਬਸਕ੍ਰਾਈਬ ਬਹੁਤ ਜ਼ਿਆਦਾ ਹੋ ਗਿਆ, ਬੇਨਤੀ ਆ ਵੀ ਹੋਰ ਜ਼ਿਆਦਾ ਸਬਸਕ੍ਰਾਈਬ ਕਰੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਜ਼ਰੂਰ ਕਰੋ। ਉਹਨਾਂ ਬਾਰੇ ਤੁਸੀਂ ਕੀ ਕਹੋਗੇ, ਜਿਵੇਂ ਕਿ Dr Gurinder Singh rangarita ਨੇਗੇ, ਕਿ ਹੁਣ ਉਹ BJP join ਕਰ ਲਈ, ਕੀ ਆਪਣੇ ਲੋਕਾਂ ਦਾ ਪੱਖ ਪੂਰਨਗੇ? ਕਿ ਜਿਹੜੀਆਂ ਸਮੱਸਿਆ ਤੋਂ ਐਸਸੀ ਲੋਕ ਪੀੜਤ ਨੇ, ਕਿ ਉਹਨਾਂ ਸਮੱਸਿਆ ਦੇ ਉੱਤੇ ਕੋਈ ਰਾਹਤ ਉਹਨਾਂ ਨੂੰ ਮਿਲੂਗੀ, ਉਹਨਾਂ ਦੇ ਉਹਨਾਂ ਜ਼ਖਮਾਂ ਦੇ ਉੱਤੇ ਕੋਈ ਮੱਲਮ ਲੱਗੂਗੀ?
ਦੇਖੋ, ਜਿੱਥੇ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਸਾਡੇ ਜਨਰਲ ਕੈਟਾਗਰੀ ਦੇ ਬਹੁਤ ਸਾਰੇ ਲੀਡਰ, ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਸਮਾਜ ਸੇਵੀ ਸੰਗਠਨ ਨੇ, ਜਿੱਥੇ ਅਸੀਂ ਉਹਨਾਂ ਦਾ ਸਨਮਾਨ ਸਤਿਕਾਰ ਕਰਦੇ ਹਾਂ, ਤਾਂ ਜਿੱਥੇ SC BC ਭਾਈਚਾਰੇ ਦਾ ਜਿਹੜਾ ਸਹੀ ਸੋਚ ਰੱਖਦਾ ਇਨਸਾਨ ਹੈ, ਜਿਹੜਾ ਦੁੱਖ ਸੁੱਖ ਦੇ ਵਿੱਚ ਐਸਸੀ ਭਾਈਚਾਰੇ ਦੇ ਦੁੱਖ ਸੁੱਖ ਦੇ ਵਿੱਚ ਖੜਦਾ ਹੈ, ਜਾ ਕੇ ਬੋਲਦਾ ਹੈ, ਬੋਲਣ ਦੀ ਉਹਦੇ ਕੋਲ ਸਮਰੱਥਾ ਹੈ, ਉਹਦੇ ਚ ਕੁਆਲਿਟੀ ਹੈ, ਜਜ਼ਬਾ ਹੈ, ਉਸ ਇਨਸਾਨ ਦੀ ਮੈਂ ਹਰ ਇੱਕ ਦੀ ਕਦਰ ਕਰਦਾ। ਗੁਰਿੰਦਰ rangarita ਜੀ ਉਹਨਾਂ ਦੇ ਵਿੱਚੋਂ ਇੱਕ ਨੇ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਜੇ ਮੈਂ ਪਹਿਲਾਂ ਵੀ ਕਿਹਾ, ਮੈਂ ਹੁਣ ਫਿਰ ਦੁਬਾਰਾ ਕਹਿ ਰਿਹਾ ਕਿ ਅਗਰ ਉਹਨਾਂ ਨੇ BJP ਦੇ ਵਿੱਚ ਜਾਣ ਦਾ ਕੋਈ ਨਿਰਣਾ ਲਿਆ, ਸੋਚ ਸਮਝ ਕੇ ਲਿਆ। ਮੈਂ ਵੀਰ ਦੀ ਸੋਚ ਨੂੰ ਇਹ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਗਲਤ ਫੈਸਲਾ ਲੈ ਲਿਆ। ਉਹਨਾਂ ਦੀ ਆਪਣੀ ਸੋਚ ਆ, ਉਹਨਾਂ ਨੇ ਜਿਹੜਾ ਵੀ ਫੈਸਲਾ ਲਿਆ ਕੁਝ ਸੋਚ ਕੇ ਲਿਆ ਹੋਊਗਾ, ਕੁਝ ਕਰਨ ਦੀ ਸਮਰੱਥਾ ਦੇ ਨਾਲ ਲਿਆ ਹੋਊਗਾ, ਕੁਝ ਨਾ ਕੁਝ ਉਹਨਾਂ ਨੂੰ ਦਿਸਿਆ ਹੋਣਾ। ਔਰ ਮੈਂ ਫੇਰ ਇੱਕ ਵਾਰ ਇਹ ਵੀ ਗੱਲ ਜ਼ਰੂਰ ਕਹੂੰਗਾ ਕਿ ਜਿਹੜੇ ਦੂਸਰੇ ਲੀਡਰ ਆ ਬਹੁਜਨ ਆਪਣੇ BJP ਦੇ ਵਿੱਚ ਬੈਠੇ ਹੋਏ ਐਸਸੀ ਚਿਹਰੇ ਜਾਂ ਬੀਸੀ ਚਿਹਰੇ, ਉਹ ਭਾਵੇਂ ਅੰਦਰ ਉਹਨਾਂ ਦੇ ਜੋ ਮਰਜ਼ੀ ਹੋਵੇ, ਪਰ ਮੈਂ ਕਿਸੇ ਨੂੰ ਨਹੀਂ ਦੇਖਿਆ ਵੀ ਖੁੱਲ੍ਹ ਕੇ ਕਿਸੇ ਪਾਰਟੀ ਦੇ ਖਿਲਾਫ ਬੋਲਣ।
BJP ਦੇ
ਜਦੋਂ ਉਹਨਾਂ ਦੀ ਪਾਰਟੀ ਉਹਨਾਂ ਨਾਲ ਜ਼ਿਆਦਤੀ ਕਰਦੀ ਆ, ਉਹ ਨਹੀਂ ਬੋਲਦੇ। ਪਰ ਗੁਰਿੰਦਰ ਸਿੰਘ ਰੰਗਰੇਟਾ ਨੇ, ਇਹ ਬਰਦਾਸ਼ਤ ਕਰਨ ਵਾਲਿਆਂ ਦੇ ਵਿੱਚੋਂ ਨਹੀਂ। ਜਦੋਂ ਉਹਨਾਂ ਨੂੰ ਲੱਗਿਆ ਨਾ ਵੀ ਹਾਂ, ਇੱਥੇ ਮੇਰਾ ਮਾਨ ਸਨਮਾਨ ਨਹੀਂ ਹੋ ਰਿਹਾ, ਜਾਂ ਸਾਡੇ ਸਮਾਜ ਨੂੰ ਪ੍ਰਤੀਨਿਧਤਾ ਨਹੀਂ ਦਿੱਤੀ ਜਾ ਰਹੀ, ਜਾਂ ਸਾਡੇ ਸਮਾਜ ਨਾਲ ਕਿਤੇ ਵਧੀਕੀ ਹੋ ਰਹੀ ਹੈ ਤੇ BJP ਕਰ ਰਹੀ ਹੈ, ਉਹ ਉੱਥੋਂ ਬਹੁਤ ਜਲਦੀ ਦਰਕਿਨਾਰਾ ਕਰਨਗੇ। ਔਰ ਜਵਾਬ ਵੀ ਜਿੰਨਾ ਟਾਈਮ ਉਹਨਾਂ ਤੋਂ ਜਵਾਬ ਦਿੱਤੇ ਗਏ, ਜਵਾਬ ਵੀ ਠੋਕ ਠੋਕ ਕੇ ਦੇਣਗੇ। ਉੱਥੇ ਸੁਨੀਲ ਜਾਖੜ ਦੀ ਪਾਵਰ ਨਹੀਂ ਆ ਵੀ ਉਹਨਾਂ ਦੇ ਮੁਕਾਬਲੇ ਕਰਕੇ ਕੋਈ ਗੱਲਬਾਤ ਕਰ ਲੈਣਗੇ, ਠੀਕ ਹੈ ਨਾ।
ਤੁਹਾਨੂੰ
ਉੱਥੇ ਜਾਣੀ ਕਿ ਬਾਜਵਾ ਸਾਹਿਬ ਉੱਥੇ ਬੋਲਣ ਬਾਜਵਾ, ਉਹ ਤਾਂ ਠਾਹ, ਕਿਉਂਕਿ ਉਹ ਠਾਹ ਸੋਟਾ ਮਾਰਨ ਵਾਲਿਆਂ 'ਚ ਨੇ, ਉਹ ਠਾਹ ਉਹ ਬਰਦਾਸ਼ਤ ਕਰਕੇ ਚੰਨੀ ਵਾਂਗੂ ਸੁਣ ਕੇ ਬਹਿਣ ਵਾਲਿਆਂ ਦੇ ਵਿੱਚ ਨਹੀਂ ਹੈਗੇ। ਚੰਨੀ ਜੀ ਦੀਆਂ ਹੋ ਸਕਦਾ ਸਾਡੇ ਬਹੁਤ ਚਰਚਿਤ ਚਿਹਰੇ ਨੇ ਔਰ ਉਹਨਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ। ਉਹ ਪੋਲੀਟੀਕਲ ਲਾਈਨ ਦੀਆਂ ਕੁਝ ਮਜਬੂਰੀਆਂ ਹੋਣਗੀਆਂ ਵੀ ਉਹਨਾਂ ਨੂੰ ਜਦੋਂ ਗੱਲਾਂ ਬੋਲੀਆਂ ਗਈਆਂ ਉਹਨਾਂ ਨੇ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ। ਪਰ ਗੁਰਿੰਦਰ ਰੰਗਰੇਟਾ ਸੁਣਨ ਵਾਲਿਆਂ ਦੇ ਵਿੱਚ ਨਹੀਂ ਵੀਰ ਜੀ, ਉਹ ਠੋਕ ਕੇ ਜਵਾਬ ਦੇਣਗੇ, ਕੱਲੀ ਕੱਲੀ ਗੱਲ ਦਾ ਠੋਕ ਕੇ ਜਵਾਬ ਦੇਣਗੇ ਔਰ ਐਸਸੀ ਔਰ ਬੀਸੀ ਦੀ ਭਲਾਈ ਵਾਸਤੇ ਜੋ ਉਹਨਾਂ ਤੋਂ ਹੁੰਦਾ ਹੋਇਆ ਉਹ ਕਰਨਗੇ, ਇਹ ਮੈਨੂੰ 100% ਵਿਸ਼ਵਾਸ ਹੈ।
ਦਰਸ਼ਕੋ, ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਗੁਰਸੇਵ ਸਿੰਘ ਕੋਟ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ Dr Gurinder Singh rangarita ਬਾਰੇ ਤੇ ਮਾਸਟਰ ਜੀ ਬਾਰੇ, ਤੇ ਸਾਡੀ ਰਿਪੋਰਟਿੰਗ ਤੁਹਾਨੂੰ ਕਿਵੇਂ ਲੱਗੀ। ਧੰਨਵਾਦ।